ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਹ ਦੂਸਰੀ ਵੀਡੀਓ ਆਪਣੀ ਇਸ ਘਰ ਦੇ ਵਿੱਚ। ਪਹਿਲਾਂ ਤੁਹਾਨੂੰ ਇੱਕ ਝੋਟੀ ਤੁਹਾਨੂੰ ਕਾਫੀ ਖੂਬਸੂਰਤ ਦਿਖਾਈ ਸੀ ਤੇ ਅੱਜ ਤੁਹਾਨੂੰ ਗਾਂ ਇੱਕ ਦਿਖਾਉਣੀ ਆ। ਪਸ਼ੂ ਭਾਵੇਂ ਵੀਰ ਜੀ ਹੋਣੀ ਇੱਕ ਹੀ ਲਿਆਉਂਦੇ ਆ, ਪਰ ਲਿਆਉਂਦਾ ਜਿਹੜੇ ਖੂਬਸੂਰਤ ਆ, ਚੰਗੇ ਦੁੱਧ ਵਾਲੀਆਂ ਜਿਹੜੀਆਂ ਵੀਰ ਜੀ ਹੋਣਾ ਕੋਲ ਹੁੰਦੀਆਂ ਵਾ। ਤੇ ਇਹ ਬਿਲਕੁਲ ਤਾਜ਼ੀ ਸੂਈ, ਅੱਜ ਹੀ ਸੂਈ ਆ। ਇਹ ਪੁੜੇ ਵੀ ਦੇ ਉਤਰਾ ਹੀ ਆ ਤੇ ਬੱਚਾ ਬਿਲਕੁਲ ਤਾਜ਼ਾ ਹੀ ਆਪਾਂ ਦੇਖ ਸਕਦੇ ਹਾਂ ਨਾਲ ਵੀ ਜਿਹੜਾ ਨਾਲ ਹੀ।
ਅਜੇ ਰਾਤੀ ਸੂਈ ਬਾਰਾਂ ਕੁ ਵਜੇ ਨਾਲ ਸੂਈ ਹੈ।
ਆਹ ਦੇਖ ਸਕਦੇ ਜੀ, ਬਿਲਕੁਲ ਅੱਜ ਹੀ ਸੂਈ ਆ।
ਹਾਂਜੀ।
ਬਾਕੀ ਆਪਣੀ ਪਾਸ ਕਰਕੇ, ਚਵਾਈ ਕਰਕੇ, ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਈ। ਕੀ ਹਾਲ ਚਾਲ?
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਹਰਦੇਵ ਸਿੰਘ ਜੋ, ਪਿੰਡ ਮੋਤਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤਹਿਸੀਲ ਅਜ- ਤਹਿਸੀਲ ਅਜਨਾਲਾ ਹਨਾ।
ਹਾਂਜੀ।
ਤੇ ਉਦਣ ਵਾਲੀ ਵੇਗੀ ਝੋਟੀ ਫਿਰ?
ਹਾਂਜੀ ਭਾਈ, ਉਹ ਵੇਖੀ ਝੋਟੀ।
ਕਿੰਨੇ ਕੁ ਫੋਨ ਆਏ ਫਿਰ ਉਹਦੇ?
ਬਹੁਤ ਭਾਈ ਆਪਾਂ ਨੂੰ ਫੋਨ ਆਏ ਉੱਤੇ ਝੋਟੀ ਦੇ। ਹਾਂਜੀ, ਬਹੁਤ ਫੋਨ, ਮਤਲਬ ਰਸੌਂ ਦੇ ਫੋਨ ਆਪਾਂ ਲੋ ਹੋ ਜਾਂਦਾ ਇਹ ਤੇ ਮਤਲਬ ਫੋਨ ਹੀ ਟੁੱਟਦੇ ਜੀ।
ਅੱਛਾ, ਫੋਨ ਪੂਰੇ ਆਏ ਕਿ ਕਰੇ? ਅੱਛਾ, ਤੇ ਉਦਣ ਵੀ ਇੱਕੋ ਹੀ ਝੋਟੀ ਪਾਈ ਸੀ?
ਹਾਂਜੀ ਹਾਂਜੀ। ਹਾਂਜੀ, ਇੱਕੋ ਪਾਈ ਆਪਾਂ ਲਿਆਈਦਾ, ਇੱਕੋ ਦਾਣਾ ਲਈਦਾ, ਚੰਗਾ ਸਾਫ਼ ਲਈਦਾ ਭਾਈ ਵੇਖ ਕੇ।
ਲਿਆਉ ਲਿਆਉਣੀ ਲੱਭ ਕੇ ਸਾਫ਼ ਆ ਹਨ।
ਲਾਭ ਸਭ ਕੇ ਲੱਭ ਕੇ ਲਿਆਉਣੀ ਆਪਾਂ, ਸਾਫ਼ ਹੀ ਆ, ਚੰਗਾ ਵੱਛਾ ਡੰਗਰ ਲੈਣਾ ਆਪਾਂ, ਮਾੜਾ ਡੰਗਰ ਨਹੀਂ ਕੋਈ ਲੈਣਾ, ਠੀਕ ਹੈ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਆ ਵੀ ਜਿਹੜੀ ਆ ਅੱਜ ਹੀ ਸੂਈ ਆ ਹਨਾ?
ਇਹ ਵੀ ਰਾ- ਭਾਜੀ ਰਾਤੀ ਆਈ ਆ ਤੇ ਮਤਲਬ ਰਾਤ ਜੀ ਸੂਪੀ ਤੜਕੇ ਜੇ।
ਅੱਛਾ, ਸਫ਼ਰ 'ਚ
ਹਾਂਜੀ। ਤੇ ਸਬਰ 'ਚ ਆਈ ਆ ਮੰਨ ਲਓ, ਤੇ ਗੱਡੀ ਗੁੱਡੀ ਲਾਰੇ ਨਾਲ ਮਤਲਬ ਇੱਕ ਦੋ ਦਿਨ ਪਹਿਲਾਂ ਸੂਪੀ ਆ।
ਆਹੋ, ਤੁਸੀਂ ਕਹਿੰਦੇ ਫਿਰ ਉਤਰਾ ਦੋ ਚਾਰ ਦਿਨ ਜੇ ਕੱਢਦੀ ਸੀ, ਤਿਆਰ ਪੂਰੀ ਫੁੱਲ ਹੋਣੀ ਸੀ।
ਕੱਢਦੇ ਹੀ ਨਹੀਂ, ਚੰਗੀ ਵੱਛੀ ਬਾਨੀ, ਚੰਗੀ ਟਿਕਾਣੇ ਜਾ ਕੇ।
ਬਾਕੀ ਹੁਣ ਵੀ ਥੱਲਿਓਂ ਚੰਗੀ ਬਣ ਗਈ ਆ।
ਹਾਂਜੀ ਹਾਂਜੀ। ਹਾਂਜੀ, ਚੰਗੀ ਬਣ ਗਈ ਹੈ ਜੀ।
ਤੇ ਹੁਣ ਚਵਾਈ ਕਰਤੀ ਇਹਦੀ ਇੱਕ ਉਤਰਾ?
ਹਾਂਜੀ, ਚਵਾਈ ਕਰਤੀ ਭਾਈ ਸਵੇਰੇ ਕਾ। ਬੱਚੇ ਦੁੱਧ ਤੇ ਪਿਆ ਘੁੱਟ ਨਾਲ ਚੋ- ਚੋਇਆ ਬੋਲਾ ਬਾਲਾ ਨਾਲੇ।
ਠੀਕ ਹੈ, ਚ ਚਵਾ ਚੂ ਓਕੇ ਨਿਕਲਿਆ ਪੂਰਾ?
ਹਾਂ, ਮੈਂ ਨਾ ਓਕੇ ਭਾਜੀ, ਓਕੇ ਮੋਗੇ ਘੁੰਮਦੀ ਜੀ।
ਤੇ ਜੇਰ ਜੂਰ ਪ੍ਰੋਪਰ ਪਾਤੀ ਇਹਨੇ ਫਿਰ?
ਮੈਂ ਨਾ ਪ੍ਰੋਪਰ ਭਾਈ ਜੇਰ ਜੇਰ ਦੀ ਗਰੰਟੀ ਦਾਂਗਾ ਫੁੱਲ ਭਾਈ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਹ ਬੱਚਾ ਆ, ਆਹ ਦੇਖ ਸਕਦੇ ਬਿਲਕੁਲ ਤਾਜ਼ਾ, ਮਗਰ ਵੱਛੀ ਆ ਗਈ ਹੈ ਇਹਦੇ।
ਹਾਂਜੀ। ਹਾਂਜੀ, ਮਗਰ ਵ- ਵੱਛੀ ਦੇ ਮਗਰ। ਹਾਂਜੀ।
ਆਹ ਦੇਖ ਸਕਦੇ, ਵੱਛੀ ਵੀ ਜਰਸੀ 'ਚ ਆ ਗਈ ਆ, ਸਾਂਭਣ ਵਾਲੀ ਆ ਜਿਹੜੀ ਵੱਛੀ ਵੀ।
ਹਾਂ, ਜਲਸੀ ਜੀ ਵੱਛੀ ਵੀ ਜਲਸੀ। ਹਾਂਜੀ, ਸਾਹਮਣੇ ਵਾਲੀ, ਹਾਂਜੀ।
ਤੇ ਉਤਰਾ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ ਗਾਂ ਵਾਲੀ?
ਭਾਈ ਆਪਾਂ ਨੂੰ ਪਿਛਲੇ ਘਰ ਦੀ ਗਰੰਟੀ ਮਿਲੀ ਆ ਵੀਹ ਬਾਈ ਕਿਲੋ ਦੀ, ਆਪਾਂ ਤੇ ਵੀਹ ਕਿਲੋ ਅੰਕ ਲਈ।
ਅੱਛਾ,
ਵੱਛੀ ਵੱਡੀ ਆ, ਕੱਦ ਕਾਠ ਵਾਲੀ ਵੱਛੀ ਆ ਜੀ।
ਪੂਰੇ ਮਤਲਬ ਭਾਰੇ ਪੱਲੇ 'ਚ ਆ ਗਾਂ ਕੇ।
ਆ ਪੂਰੇ ਭਾਰੇ ਪੱਲੇ ਮੰਨ ਲਓ ਵੱਛੀ ਆ, ਤੇ ਬਾਜ਼ਾਰ ਦੇ ਹਿਸਾਬ ਨਾਲ ਤੇ ਬਹੁਤ ਮਹਿੰਗੀ ਗਈ, ਮਤਲਬ ਠੰਡ ਹੋਵੇ ਤਾਂ ਬਹੁਤ ਮਹਿੰਗੀ ਵੱਛੀ ਵਿਕਦੀ ਆ।
ਹੂੰ, ਠੀਕ ਆ।
ਹਾਂਜੀ ਹਾਂਜੀ। ਤੇ ਆਪਾਂ ਪੂਰੀ ਵੀਹ ਕਿਲੋ ਅੰਕ ਲਈ ਆ, ਮੰਨ ਲਓ ਆਖਰ ਨੂੰ ਜੋ ਮਰਜ਼ੀ ਘਰ ਰੱਖੀ ਜਾਣ। ਹਾਂਜੀ, ਹੁਣ ਆਪਣੇ ਹੱਥ ਚਵਾਵਾਂਗੇ ਪਾ ਵੀਹ ਕਿਲੋ ਚੋ ਸਕਦੇ ਆ ਆਪਾਂ, ਪੰਜੀ ਕਿਲੋ ਸੇਵਾ ਦਾ ਆਪਣੀ ਚੋ ਸਕਦੇ ਵੱਛੀ।
ਹਾਂਜੀ ਹਾਂਜੀ। ਹੁਣ ਕੋਈ ਆਪਣੀ ਸਾਂਭ ਨਾਲ ਵੇਖ ਲੈ ਵੀ ਕਿੰਨਾ ਕੁ ਕੋਈ ਚਵਾ ਸਕਦਾ ਹਨਾ।
ਹਾਂਜੀ, ਕਿੰਨੀ ਕੋਈ ਆਪਣੀ ਸਾਂਭ ਕਰ ਸਕਦੇ। ਮੰਨ ਲਓ ਜੇ ਸਾਡੀ ਸਾਂਭ ਤੇ ਇਹੀ ਤੇ ਮੰਨ ਲਓ ਇਹਦੇ ਤੇ ਪੰਜੀ ਛੱਬੀ ਕਿਲੋ ਵੱਛੀ ਦਾ ਚਵਾ ਦੇਣਾ ਜੀ।
ਠੀਕ ਹੈ ਜੀ,
ਸਾਡੀ ਸਾਂਭ ਬੜੀ ਭਾਜੀ ਇੱਥੇ।
ਠੀਕ ਹੈ। ਆ ਤੁਹਾਡੀ ਸਾਂਭ ਬੜੀ, ਤੁਸੀਂ ਮੱਝਾਂ ਵੀ ਚੰਗੀਆਂ ਵੱਡੀਆਂ ਰੱਖੀਆਂ।
ਹਾਂਜੀ, ਆ ਚੰਗੀਆਂ ਵੱਡੀਆਂ ਮੱਝਾਂ ਰੱਖੀਆਂ ਆਪਾਂ ਅੰਦਰ ਜੀ।
ਹੁਣ ਜਿਸ ਤਰ੍ਹਾਂ ਇੱਕ ਅੰਦਰ ਮੱਝ ਬੱਝੀ ਤੋਕੜ ਗੱਭਣ ਆ, ਕਿ
ਆ ਤੋਕੜ ਕੇ ਮੱਝ ਰੱਖੀ ਆ ਜੀ, ਘੱਟੋ ਘੱਟ ਐ ਟਾਈਮ ਤੇ ਕੋਈ ਅੱਡੇ ਤੇ ਚੱਲ ਜੀਏ ਚੰਗੇ ਤੋਂ ਪੰਜ ਛੇ ਲੱਖ ਰੁਪਇਆ ਮੁੱਲ ਸੁਣਾਉਂਦੇ ਮੱਝ ਦਾ।
ਕਿੰਨਾ ਦੁੱਧ ਹੁਣ ਉਹਦੇ ਕੋਲ?
ਉਹਦੇ ਥੱਲੇ ਭਾਜੀ ਉਹ ਸਾਢੇ ਸੱਤ ਮਹੀਨੇ ਦੀ ਹੋ ਗਈ ਮੱਝ।
ਅੱਛਾ,
ਉਹਦੇ ਥੱਲੇ ਹੁਣ ਐ ਟਾਈਮ ਤੇ ਉਹ ਸਾਢੇ ਸੱਤ ਮਹੀਨੇ ਹੋ ਗਏ, ਦੁੱਧ ਉਹਦੇ ਥੱਲੇ ਹੈਗੇ ਆ ਅੱਠ ਨੌ ਦਸ ਕਿਲੋ ਲਾਗੇ ਬੰਨੇ ਹੇੜ ਕੇ ਹੈਗਾ।
ਦਸ ਕਿੱਲੋ ਦੁੱਧ ਉਦਣ ਕਹਿੰਦੇ ਵੀ ਹੈਗੇ ਵੀ ਹੁਣ ਡਰਾਈ ਕਰਨ ਦੇ ਤੁਸੀਂ ਇੱਕ ਹਿਸਾਬ ਤੇ ਮਤਲਬ ਘਰੇ ਵੀ ਜਿਹੜੇ ਜਾਨਵਰ ਰੱਖਿਆ ਵੀਹ ਬਾਈ ਪੰਜੀ ਲੀਟਰ ਵਾਲੀਆਂ ਮੱਝਾਂ ਹੈਗੀਆਂ, ਮੱਝਾਂ ਜਿਹੜੀਆਂ ਪੰਜੀ ਪੰਜੀ ਲੀਟਰ ਵਾਲੀਆਂ ਘਰੇ ਵੀ ਰੱਖੀਆਂ ਵਾ।
ਆਪਾਂ ਨੂੰ ਚਣੇ ਚੁਣੇ ਪਾਈ ਜੇ, ਚੰਗੀ ਖੁਰਾਕ ਪਾਈ ਦੀ ਮੱਝ ਨੂੰ। ਹਾਂ, ਡਰਾਈ ਕਰਨੇ ਪੂਰੀ ਮੱਝ ਦੇ, ਪੂਰੇ ਵਜਨ ਚ ਕੱਦ ਕਾਠ ਵਾਲੀ ਆ। ਹਾਂ, ਪੰਜੀ ਲੀਟਰ ਵਾਲੀ ਰੱਖੀ ਆਪਾਂ, ਜਾਨਵਰ ਰੱਖੇ ਘਰ ਵੀ। ਹਾਂਜੀ ਹਾਂਜੀ।
ਚਲੋ ਬਾਕੀ ਇਹ ਆ ਵੀ
ਕਮ ਸੇ ਕਮ ਨੌ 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 ਮੀਟਰ ਦੀ ਮੱਝ ਹੋ ਗਈ, ਨੌ ਨੌ ਫੁੱਟ ਦੀ ਮੱਝ ਹੋ ਗਈ ਉਹ ਜਿਹੜੀ ਅੰਦਰ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇੱਕ ਵਾਰੀ ਤੁਹਾਨੂੰ ਗਾਂ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਬਾਕੀ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ।
ਹਾਂਜੀ ਹਾਂਜੀ ਹਾਂ ਜੀ,
ਤੋਰ ਦੋ ਹਾਂ ਵੀਰ ਜੀ ਇੱਕ ਵਾਰੀ ਨੂੰ।
ਪੂਰੀ ਕੱਦ ਕਾਠ ਹੈ ਭਾਈ ਬੱਚੀ ਆਪਣੇ ਦੋ ਅਗਲੇ ਪੰਜ ਹੁੰਦੀ ਆ ਇਹ। ਬੱਚੇ ਕਰਕੇ ਬਹੁਤ ਕਰਦੀ ਆ ਨਾ।
ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ। ਬਾਕੀ ਪੂਰੇ ਵੱਡੀ ਗਾਂ ਆਪਾਂ ਦੇਖ ਸਕਦੇ ਵੀਰ ਜੀ ਉਹਨਾਂ ਦੇ ਬਰਾਬਰ ਹੀ ਆਉਂਦੀ ਆ। ਇੱਕ ਵਾਰੀ ਫੇਰ ਲੈ ਜਾ ਵੀਰ ਜੀ, ਫੇਰ ਤੋਰ ਕੇ ਦਿਖਾ ਦੇ। ਪਰ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਬਾਕੀ ਇਹ ਆ ਵੀ ਕੱਦ ਕਾਠ ਦੀ ਬੇਲ ਦੀ ਚੰਗੀ ਆ ਤੇ ਥੱਲਿਓਂ ਆਪਾਂ ਦੇਖ ਸਕਦੇ ਚੰਗੀ ਭਰ ਗਈ ਆ ਜੇ। ਹੁਣ ਕੁਛ ਚਵਾਈ ਵੀ ਹੋ ਗਈ ਆ ਜੇ, ਕੁਛ ਦੋ ਚਾਰ ਦਿਨ ਪਹਿਲਾਂ ਵੀ ਸੂਪੀ ਆ, ਫਿਰ ਵੀ ਚੰਗੀ ਬਣ ਗਈ ਆ।
ਥਾਂ ਤੋਂ ਚੰਗਾ ਲੱਗਾ ਭਾਈ।
ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਇਹਦੀਆਂ ਚਵਾਈਆਂ ਹੋਣੀਆਂ ਵਾ, ਉਸ ਤਰ੍ਹਾਂ ਉਸ ਤਰ੍ਹਾਂ ਇਹਨੇ ਜਿਹੜਾ ਵਾ ਦੁੱਧੋਂ ਵਧੀ ਜਾਣਾ ਵਾ। ਵੀਹ ਬਾਈ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਨੋਰਮਲ ਕਰੀ ਜਾਊਗੀ। ਅਜੇ ਉੱਨੀ ਇੱਕੀ ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ। ਠੰਡੀ ਸੀਲ ਜੀ
ਅੱਜ ਆ ਭਲ ਪੈ ਗਈ ਸੁਬਾਹ ਪਈ ਭਲ ਤੇ ਪਹਿਲਾਂ ਤੁਸੀਂ ਪਹਿਲੀ ਚਵਾਈ ਤੇ ਵੇਖੀ ਨਹੀਂ ਮੰਨ ਲਓ ਹੁਣ ਹੀ ਮੰਨ ਲਓ ਬੱਚੇ ਦੀ
ਦਿਖਾ ਦੇ ਇੱਕ ਵਾਰੀ, ਬਹਿ ਕੇ ਥੱਲੇ ਦਿਖਾ ਦੇ ਇੱਕ ਵਾਰੀ,
ਬੱਚਾ ਲਾਉਣਾ ਭਾਈ ਇਹਦਾ ਪੈ ਕੋਈ ਗੱਲ ਨਹੀਂ।
ਇਸ ਤਰ੍ਹਾਂ ਹੀ ਦਿਖਾ ਦੇ, ਕੋਈ ਨਹੀਂ, ਇਦਾਂ ਹੀ ਦਿਖਾ ਦੇ।
ਹਲੋ ਹਲੋ ਭਾਈ, ਹਲੋ ਭਾਈ, ਬਿਲਕੁਲ ਮੋਕੇ ਕੋ ਦਿਆ ਭਾਈ, ਬਿਲਕੁਲ ਮੋਕੇ ਅੱਗੇ ਆਉਂਦੀ।
ਹਾਂ ਦੇਖ ਸਕਦੇ ਜੀ, ਹਾਂ ਹਾਂ ਦੇਖ ਸਕਦੇ, ਬਿਲਕੁਲ ਸਾਫ਼ ਧਾਰ, ਮੋਟੀ ਧਾਰ ਆ, ਹਲੇ ਪਸਮੀ ਵੀ ਨਹੀਂ ਆ।
ਠੀਕ ਹੈ ਜੀ। ਹਲੋ ਮਗਰ ਖਾਣਾ ਜੀ, ਲਓ ਭਾਈ, ਹਲੋ ਭਾਈ,
ਠੀਕ ਹੈ ਜੀ।
ਠੀਕ ਹੈ ਭਾਈ। ਹੈ
ਕਿੰਨਾ ਫਿਰ ਮੁੱਲ ਕਿੰਨਾ ਰੱਖੀਏ ਫਿਰ ਇਹਦਾ?
ਬਿਲਕੁਲ ਥਾਣੇ ਇੱਕੋ ਹੀ ਭਾਈ। ਮੁੱਲ ਕਰਨ ਨੂੰ ਭਾਈ ਵੱਛੀਆਂ ਤਾਂ ਬਹੁਤ ਮਹਿੰਗੇ ਵਿਕਦੇ ਆ, ਪਰ ਆਪਾਂ ਲੋਕਾਂ ਦਾ ਜਾਇਜ਼ ਹੀ ਮਨ ਕਰੀਦਾ, ਕਿਉਂਕਿ ਕੱਲ੍ਹ ਨੂੰ ਫੇਰ ਆਪਾਂ ਨੂੰ ਕਿਸੇ ਜ਼ਰੂਰਤ ਹੈ ਘਰ ਆਉਣ ਦੀ।
ਹਾਂਜੀ। ਅੱਛਾ। ਹਾਂਜੀ ਹਾਂਜੀ
ਇੱਕ ਵਾਰ ਮੰਨ ਲਓ ਕਿਸੇ ਕੋਲ ਮੁੱਲ ਜ਼ਿਆਦਾ ਮੰਗ ਲਈਏ ਤੇ ਔਖਾ ਹੁੰਦਾ, ਮੰਨ ਲਓ ਜੋ ਮਾਲ ਮੁੱਲ ਉਹੀ ਪੈ ਜਾਏ ਚੰਗਾ ਜੀ।
ਹਾਂਜੀ ਹਾਂਜੀ, ਸਹੀ ਗੱਲ ਆ।
ਹਾਂਜੀ, ਮੁੱਲ ਕਰਨ ਨੂੰ ਭਾਜੀ ਆਪਾਂ ਪੈਂਹਠ ਹਜ਼ਾਰ ਕਰ ਦੇਦਾ।
ਅੱਛਾ, ਦੇਣੀ ਕਿੰਨੇ ਦੀ ਆ?
ਹਾਂਜੀ, ਹਾਂ ਨਾ ਜਿਹੜੀ ਆਪਾਂ ਵੱਛੀ ਭਾਜੀ ਸੱਠ ਦੀ ਵੱਛੀ ਦੇਣੀ ਆ, ਸੱਠ ਹਜ਼ਾਰ ਦੇਣੀ ਆ, ਕੋਈ ਖੜੇ ਨਾਲ ਕੋਈ ਯਾਦ ਕਰੇ ਭਾਜੀ ਇੱਥੇ ਆ ਕੇ ਦੁਬਾਰਾ ਹੀ ਆਪਾਂ ਨੂੰ ਕਿਸੇ ਜ਼ਰੂਰਤ ਆ।
ਸੱਠ ਹਜ਼ਾਰ ਦੀ ਦੇ ਦੇਣੀ। ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ ਆਪਾਂ ਇੱਕ ਵੱਛੀ ਵੇਚਤੀ ਆ ਤੇ ਆਪਣੇ ਮੁੜ ਘਰ ਨਾ ਕੋਈ ਵੜੇ ਇੱਥੇ ਆ ਕੇ।
ਹਾਂ, ਨਹੀਂ ਨਹੀਂ, ਸਹੀ ਗੱਲ ਹੈ। ਗਾਂ ਵੀ
ਆਪਾਂ ਚਲਾਉਂਦੇ ਆਟਾ ਆਦਾ ਸਦਾ ਭਾਰ ਦਾ ਵਪਾਰ ਆ, ਮੰਨ ਲਓ ਇਹ ਨਹੀਂ ਆਪਾਂ ਇੱਕ ਦੋ ਡੰਗਰ ਪਾਲੇ ਗੰਦਾ ਡੰਗਰ ਪਾਉਣਾ, ਉਹ ਆਪਣੇ ਕੰਮ ਹੀ ਨਹੀਂ ਭਾਜੀ।
ਠੀਕ ਆ, ਠੀਕ ਹੈ ਜੀ।
ਆਪਾਂ ਅੱਗੇ ਕੋਈ ਲਾਮਾ ਨਹੀਂ ਲੈਂਦੇ। ਸਾਡੇ ਮੰਨ ਲਓ ਹੋਰ ਵੀ ਕੰਮ ਚੱਲਦੇ ਆ, ਪਹਿਲੇ ਖੇਤੀਬਾੜੀ ਦਾ ਵੀ ਚੱਲਦੇ ਆ, ਆਪਾਂ ਮੰਨ ਲਓ ਇਹ ਇਕੱਲੇ ਕੰਮ ਤੇ ਰਹੀਦੇ, ਆਪਾਂ ਚੰਗਾ ਡੰਗਰ ਲਈਦਾ, ਚੰਗਾ ਵੇਚਣਾ ਡੰਗਰ।
ਚਲੋ ਆ ਮਤਲਬ ਕਿਰ ਚੰਗਾ ਵੇਚਣਾ ਵਾ, ਸ਼ੌਂਕ ਨਾਲ ਕੰਮ ਕਰਨਾ ਹੈ।
ਹਾਂਜੀ, ਸ਼ੌਂਕ ਨਾਲ ਕੰਮ ਕਰਨੇ ਆਪਣਾ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਸੱਠ ਹਜ਼ਾਰ ਚ ਵੀ ਮਾਨਤਾਨ ਹੋ ਜਾਊਗਾ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ ਜੀ।